ਤੁਸੀਂ ਦੇਖ ਰਹੇ ਡੇਲੀ Public Time India channel ਤੇ ਅੱਜ ਸਾਡੀ ਪ੍ਰੈਸ ਛੇਹਰਟਾ ਚੌਂਕ ਨਜ਼ਦੀਕ ਪਹੁੰਚੇ, ਜਿੱਥੇ ਗੁਰੂ ਸਾਹਿਬ ਦੇ ਠੰਡੇ ਮਿੱਠੇ ਜਲ ਦੇ ਛਬੀਲਾਂ ਦੇ ਅਟੁੱਟ ਲੰਗਰ ਪ੍ਰਸਾਦ ਲਗਾਏ ਛਕਾਏ ਜਾ ਰਹੇ ਨੇ। ਲਹਿਰ ਤੁਸੀਂ ਅਸੀਂ ਦਿਖਾ ਰਹੇ ਹਾਂ।
ਖੂਨ ਡੋਲ੍ਹਿਆ। ਸ਼ੁਰੂ ਮਾਸਾ ਜੀ ਵੀ ਨਾਲ ਵੰਡੇ ਦਿਲਾਂ ਨੂੰ ਪਿਆਰ। ਬੈਠੇ ਸਿੱਖ ਪਰਿਵਾਰ ਲਾ ਕੇ ਸਮਾਧੀਆਂ, ਕੀਤੇ ਸ਼ਾਂਤ ਬਾਣੀ ਨੇ। ਕੀਤੇ ਸ਼ਾਂਤ ਸਰੀਰ ਰੱਬ ਨੂੰ।
ਤੁਸੀਂ ਦੇਖੇ ਕਿ ਗੁਰਮੁਖ ਪਰਿਵਾਰਾਂ ਵੱਲੋਂ ਅਟੁੱਟ ਲੰਗਰ ਔਰ ਠੰਡੇ ਮਿੱਠੇ ਜਲ ਦੀ ਛਬੀਲਾਂ ਲਗਾਈਆਂ ਜਾ ਰਹੀਆਂ, ਜਿਹਦੇ ਲਹਿਰ ਤੁਸੀਂ ਅਸੀਂ ਛੇਹਰਟਾ ਚੌਕ
ਗੁਰਬਾਣੀ ਤਾਈਂ ਗਾਉਂਦੇ, ਗੁਰੂ ਪੰਜਵਾਂ ਤੇ ਆਉਂਦੇ।
ਸ਼ੁਭ ਨਾਂ ਕੀ ਜੀ?
ਮੇਰਾ ਨਾਮ ਅਮਨਪ੍ਰੀਤ ਸਿੰਘ ਜੀ।
ਤੇ ਅੱਜ ਜਿਹੜਾ ਠੰਡੇ ਮਿੱਠੇ ਜਲ ਦੀ ਛਬੀਲਾਂ ਲਾਈਆਂ, ਕਿੱਥੇ ਲਾਈਆਂ ਜਾ ਰਹੀਆਂ?
ਇਹ ਜੋ ਸਾਡੇ ਗੁਰੂ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਨੇ ਸਾਡੇ ਲਈ ਸ਼ਹੀਦੀ ਦਿੱਤੀ ਆ, ਉਹਨਾਂ ਵਾਸਤੇ, ਉਹਨਾਂ ਦੀ ਯਾਦ ਵਿੱਚ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਲੱਗੀਆਂ ਨੇ। ਉਹ ਯੂਥ ਜੋ ਸਾਡਾ ਨਸ਼ਿਆਂ ਨੂੰ, ਲੋਕੀ ਪੁੱਠੇ ਸਿੱਧੇ ਰਸਤੇ ਚੱਲੇ ਆ, ਉਹ ਨਸ਼ੇ ਛੱਡ ਕੇ ਗੁਰੂ ਵਾਲੇ ਬਣਨ, ਸਿੱਧੇ ਰਸਤੇ ਚੱਲਣ ਔਰ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ। ਨੈਣਾਂ ਵਿੱਚ ਨਾਮ ਦੇ ਸਮੁੰਦਰ ਉਫਾਨ ਤੇ ਨੇ, ਕਾਇਨਾਤ ਵਾਂਗਰਾਂ ਅਡੋਲ ਤੇਰਾ ਖਾਲਸਾ, ਅਡੋਲ ਤੇਰਾ ਖਾਲਸਾ। ਬਾਣਾ ਪਾ ਕੇ ਜਦੋਂ ਕੁਲਵੰਤ ਸਿਆਂ ਨਿਕਲਦਾ, ਕਈਆਂ ਦੇ ਕੜੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਜੀ, ਸ਼ੁਭ ਨਾਮ ਕੀ ਜੀ?
ਸ਼ੁਭ ਨਾਮ ਅਨਿਲ ਸ਼ਰਮਾ ਜੀ।
ਹਾਂਜੀ, ਅੱਜ ਜਿਹੜਾ ਚੱਲ ਰਿਹਾ ਆ, ਹਾਂਜੀ, ਠੰਡੇ ਮਿੱਠੇ ਜਲ ਦੀਆਂ ਛਬੀਲਾਂ ਲਾ ਰਹੇ ਆ, ਪੰਜਵੇਂ ਪਾਤਸ਼ਾਹ ਦੇ ਸ਼ਹੀਦੀ ਦਿਹਾੜੇ ਚੱਲ ਰਹੇ ਆ। ਹਾਂਜੀ। ਇੱਥੇ ਕੀ ਆਪਾਂ ਯੂਥ ਵਿੰਗ ਨੂੰ ਕੀ ਮੈਸੇਜ ਦੇਣਾ
ਯੂਥ ਵਿੰਗ ਨੂੰ ਇਹ ਮੈਸੇਜ ਦੇਣਾ ਚਾਹੁੰਦੇ ਆ ਕਿ ਜਿਹੜੇ ਭਟਕੇ ਲੋਕੀ ਮੁੰਡੇ ਨਸ਼ਿਆਂ 'ਚ ਤੁਰੇ ਫਿਰਦੇ ਗੁਰੂ ਵਾਲੇ ਬਣਨ, ਗੁਰੂ ਦੀ ਸੇਵਾ ਕਰਨ, ਸੇਵਾ ਵਾਲੇ ਪਾਸੇ ਤੁਰਨ।
ਨਸ਼ੇ ਛੱਡ ਕੇ ਗੁਰੂ ਵਾਲੇ ਸੇਵਾ ਕਰਨ, ਮਤਲਬ ਸੱਚੇ ਪਾਤਸ਼ਾਹ ਨੂੰ
ਮਤਲਬ ਮਾੜੇ ਕੰਮ ਛੱਡ ਕੇ ਤੇ ਚੰਗੇ ਪਾਸੇ ਤੁਰਨ।
ਸਾਡੇ ਵਾਸਤੇ ਗੁਰੂ ਗੋਬਿੰਦ
ਬਸ ਤਾਂ ਤੇਰਾ
ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਨੌਜਵਾਨ ਪੀੜ੍ਹੀ ਨੂੰ ਇਹ ਸੰਦੇਸ਼ ਦੇਣਾ ਚਾਹੁੰਦੇ ਹਾਂ ਜੀ ਕਿ ਨਸ਼ੇ ਨੂੰ ਛੱਡ ਕੇ ਤੇ ਗੁਰੂ ਵਾਲੇ ਬਣੀਏ ਤੇ ਗੁਰੂ ਦੇ ਚਰਨਾਂ ਵਿੱਚ ਰੜੀਏ। ਗੁਰੂ ਦੇ ਚਰਨਾਂ ਵਿੱਚ ਲੱਗ ਕੇ ਹੀ ਸਾਡੀ ਪ੍ਰਾਪਤੀ ਹੋਣੀ ਹੈ ਜੀ। ਇਸ ਤੋਂ ਬਿਨਾਂ ਸਾਡਾ ਕੁਝ ਨਹੀਂ ਹੋ ਸਕਦਾ ਜੀ। ਅਸੀਂ ਜਿੰਨੇ ਜੋਗੇ ਹਾਂ, ਮਹਾਰਾਜ ਦੀ ਕਿਰਪਾ ਸਦਕੇ ਮਾੜਾ ਮੋਟਾ ਉਪਰਾਲਾ ਕੀਤਾ ਹੈ। ਮਹਾਰਾਜ ਚੜ੍ਹਦੀ ਕਲਾ ਬਖਸ਼ੇ, ਅਗਲੇ ਸਾਲ ਇਹ ਤੋਂ ਵੀ ਵਧੀਆ ਕਰੀਏ। ਮਹਾਰਾਜ ਚੜ੍ਹਦੀ ਕਲਾ ਬਖਸ਼ੇ।
ਸਾਹਿਬ ਜੀ, ਸਾਲਾਨਾ ਲਾ ਰਹੇ ਆਪਾਂ, ਸਾਲਾਨਾ ਲਾ ਰਹੇ ਨਾ ਜੀ?
ਹਾਂਜੀ ਸਰ ਜੀ।
Thank you.